ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੋਹੀਆਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਮਜੀਠਾ ਸਿਰਫ ਦੋ ਢਾਈ ਕਿਲੋਮੀਟਰ ਵੀਰ ਨੂੰ ਪਿੰਡ ਆ। ਤੇ ਪਹਿਲੇ ਵੀਡੀਓ ਬਣਾਉਣ ਲੱਗੇ ਵੀਰ ਉਹਨਾਂ ਦੀ, ਤੇ ਵਪਾਰ ਦਾ ਕੰਮ ਕਰਦੇ ਆ। ਅੱਜ ਵੀ ਨੇ ਕੋਈ ਦੋ ਤਿੰਨ ਦੇ ਲਗਭਗ ਗਾਵਾਂ ਸੇਲ ਆ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵਾਸਤੇ ਸ਼ੇਅਰ ਕਰਦਿਆ ਕਰੋ। ਚਲੋ ਗਾਂ ਵੀ ਕੋਈ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਤੁਹਾਡਾ ਬਹੁਤ।
ਵਪਾਰ ਕਰਦੇ ਜੀ?
ਹਾਂਜੀ ਹਾਂਜੀ, ਵਪਾਰ ਕਰਦੇ।
ਬਹੁਤ ਟਾਈਮ ਹੋ ਗਿਆ ਕਰਦੇ ਨੂੰ?
ਹਾਂਜੀ, ਹੋ ਗਏ ਸੱਤ ਅੱਠ ਮਹੀਨੇ।
ਅੱਛਾ ਸਰ, ਵੀਡੀਓ ਪਹਿਲੀ ਵਾਰ ਬਣਾਉਣ ਲੱਗੇ ਆ।
ਹਾਂਜੀ ਹਾਂਜੀ, ਵੀਡੀਓ ਪਹਿਲੀ ਪਾਉਣ ਲੱਗੇ।
ਤੇ ਗਾਈਆਂ ਕਰਦੇ ਮੱਝਾਂ ਦਾ ਵੀ?
ਨਹੀਂ, ਗਾਈਆਂ ਦਾ ਜੀ।
ਤੇ ਗਾਂ ਦਾ ਫਿਰ ਬਹੁਤ ਚੰਗੀ ਚੰਗੀ ਲੈ ਕੇ ਆਉਂਦੇ ਹੋਗੇ।
ਹਾਂਜੀ ਹਾਂਜੀ।
ਉਹ ਤੇ ਜਾਂਦੇ ਹੋ ਤੇ ਮਾਲਵੇ ਸੜਕ ਨਹੀਂ?
ਨਹੀਂ ਨਹੀਂ, ਮਾਲਵੇ ਸਾਈਡ ਨਹੀਂ, ਇੱਥੋਂ ਹੀ ਲੋਕਲ ਹੀ।
ਇੱਥੋਂ ਹੀ ਚੰਗੇ ਮਿਲ ਜਾਂਦੇ, ਵਾਧੂ ਮਿਲ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਚਲੋ, ਤੇ ਅੱਜ ਫਿਰ ਗਾਵਾਂ ਕਿੰਨੀਆਂ ਸੇਲ ਆ ਜੀ?
ਅੱਜ ਦੋ ਜੇ।
ਦੋ ਗਾਈਆਂ ਸੂਈਆਂ ਸਵਾਈਆਂ ਜੀ?
ਹਾਂਜੀ, ਸੂਈਆਂ ਸਵਾਈਆਂ ਜੀ।
ਚਲੋ ਦੱਸੋ ਜੀ ਇਹਦੇ ਬਾਰੇ ਫਿਰ।
ਇਹਦੇ ਥੱਲੇ ਪੰਦਰਾਂ ਕਿਲੋ ਬੋਲਾ ਜੀ।
ਪੰਦਰਾਂ ਕਿਲੋ ਬੋਲਾ, ਠੀਕ ਹੈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਅੱਠ ਦਿਨ ਹੋਏ ਜੀ।
ਹਾਂਜੀ।
ਬੱਚਾ ਨਾੜੂ ਤੇ ਜੇ ਵੱਛੀ ਜੀ ਮਗਰ।
ਅੱਛਾ, ਵੱਛੀ ਆ ਗਈ ਮਗਰ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਜੀ ਫਿਰ ਕਿੰਨਾ ਕਰ ਜੂ ਦੁੱਧ ਇਹ?
ਦੁੱਧ ਇਹ ਵੀਹ ਪਲੱਸ ਕਰੂਗੀ।
ਵੀਹ ਪਲੱਸ ਹੈ ਜੀ।
ਹਾਂਜੀ ਹਾਂਜੀ।
ਦੂਜਾ ਸੂਆ ਆ ਗਿਆ, ਠੀਕ ਹੈ।
ਹਾਂਜੀ ਹਾਂਜੀ।
ਤੋਰੀਏ ਫਿਰ ਜੀ। ਲੋ ਜੀ ਦੇਖੋ ਰੰਗ ਬੜਾ ਸੋਹਣਾ ਰੰਗ, ਮਗਰ ਵੱਛੀ ਆ, ਫਾਇਦੇ ਪੂਰਾ ਤੁਹਾਡਾ। ਤੋਰੋ, ਆ ਦੇਖੋ ਚਵਾਜੂ ਬਿਲਕੁਲ ਇੱਕ ਨੰਬਰ।
ਹਾਂਜੀ ਹਾਂਜੀ, ਬਿਲਕੁਲ ਇੱਕ ਨੰਬਰ ਪੋਲਾ ਚਵਾ।
ਲੋ ਜੀ ਦੇਖੋ ਗੁਰਾਂ ਦੀ ਸੋਹਣੀ ਬੈੜ ਆ, ਚੈੱਕ ਕਰੋ। ਬਾਕੀ ਜਿਹੜੇ ਥਣ ਲੱਗਣਾ ਵਿਰਲੇ ਮੇਰੇ ਸਾਨੂੰ ਲੱਗਦਾ ਥਣ। ਆਹ ਦੇਖੋ, ਆ ਜਾਓ ਮਾੜਾ ਮੂੰਹ ਦਿਖਾਓ। ਬਸ ਠੀਕ ਆ। ਬੱਚਾ ਪਿੱਛੇ ਬਹੁਤ ਸੋਹਣਾ ਆ ਗਿਆ ਨਾ ਜੀ।
ਹਾਂਜੀ, ਵੱਛੀ ਮਗਰ।
ਹੂੰ ਬਾਈ ਜੀ ਪਹਿਲੀ ਵੀਡੀਓ ਆ ਤੇ ਮੁੱਲ ਜਾਇਜ਼ ਹੀ ਜਾਣਦੇ ਜੀ।
ਮੁੱਲ ਜਾਇਜ਼ ਹੀ ਕਰਾਂਗੇ।
ਹਾਂਜੀ ਬੋਲੋ,
ਹਾਂਜੀ ਹਾਂਜੀ। ਮੁੱਲ ਤੇ ਇਹਦਾ ਸਤਵੰਜਾ ਹਜ਼ਾਰ ਜੀ।
ਕਿੰਨੇ ਦੇਰ ਹੋ ਗਏ? ਇੱਕੋ ਹੀ ਗੱਲ,
ਇੱਕੋ ਹੀ ਗੱਲ, ਛੋਟ ਛੱਪਾ ਹੀ ਹੋਣਾ ਜੀ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਛੋੜ ਹੀ ਕਰਨੀ ਆ, ਬਸ ਛੋੜ ਹੀ ਹੋਣੀ ਆ।
ਹਾਂਜੀ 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 ਹਾਂਜੀ
ਦੋ ਸੌ ਕਰ ਦੋ, ਪੰਜ ਸੌ ਕਰ ਦੋ ਨਾ। ਚਲੋ ਆ ਜਾਓ ਇੱਧਰ ਆ ਜਾਓ। ਤੇ ਆਹ ਜੀ,
ਹਾਂਜੀ। ਇਹਦਾ ਬੱਚਾ ਹੈ ਨਹੀਂ ਜੇ, ਤੇ ਵੀਹ ਕਿਲੋ ਦੁੱਧ ਜੇ ਤਿਆਰ।
ਅੱਛਾ ਅੱਛਾ, ਵੀਹ ਕਿਲੋ ਦੁੱਧ ਇਸ ਟਾਈਮ ਤਿਆਰ ਆ, ਠੀਕ ਆ, ਬਸ ਠੀਕ ਆ।
ਹਾਂਜੀ, ਤਿਆਰ ਜੇ, ਗਾਂ ਥੱਲੇ ਆਇਆ ਵੇਲੇ।
ਤੇ ਵੀਰ ਜੀ ਇਹ ਵੀ ਖੋਲੀ ਫਿਰ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਵੀਹ ਕਿਲੋ ਤਿਆਰ ਆ। ਤੇ ਦੇਖੋ ਚੁਆਈ ਟਾਈਮ ਵੀਰਾਂ ਨਾਲ ਹੋ ਚੁੱਕਿਆ, ਤੇ ਪੰਜ ਟਾਈਮ ਚੁਆਈ ਕਿੰਨੇ ਕਰਦੇ ਸੋਭਾ ਫਿਰ?
ਪੰਜੀ ਪਲੱਸ ਹੀ ਜਾਊਗੀ। ਸਾਢੇ ਪੰਜ ਜੀ।
ਬਸ ਚੁਆਈ ਟਾਈਮ ਹੈ ਨਾ ਤੁਹਾਡਾ।
ਪੰਜ ਟਾਈਮ
ਤੇ ਭਾਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਮਹੀਨਾ ਹੋਇਆ ਜੇ, ਕੋਈ ਮਹੀਨਾ ਹੀ ਪੂਰਾ ਹੋਇਆ ਜੀ।
ਠੀਕ ਆ, ਬਸ ਠੀਕ ਆ ਜੀ।
ਹਾਂਜੀ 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 ਹਾਂਜੀ, ਪੱਕਾ।
ਵੀਹ ਕਿਲੋ ਤਾਂ ਪੱਕਾ ਹੀ ਆ। ਨਹੀਂ ਠੀਕ ਹੈ, ਵੈੜ ਬਹੁਤ ਚੰਗੀ ਹੈ ਜੀ।
ਭਾਵੇਂ ਕੋਈ ਚਾਰ ਟਾਈਮ ਚੋਵੇ ਜੀ।
ਹੂੰ ਹੂੰ ਆ ਜਾਓ ਆ ਜਾਓ ਆ ਜਾਓ।
ਇਹਦੇ ਗੋਡੇ ਥੋੜੇ ਜਿਹੇ ਪੱਕੇ ਥਾਂ ਕਰਕੇ ਸੁੱਜੇ ਜੀ।
ਅੱਛਾ, ਆਹ ਵਾਲੇ ਹੈ।
ਹਾਂਜੀ ਹਾਂਜੀ।
ਠੀਕ ਆ। ਉਹ ਰੇਸ਼ਨ ਰੋਸ਼ਨ ਪਿਆ ਜੀ?
ਨਹੀਂ ਨਹੀਂ, ਬਿਲਕੁਲ ਓਕੇ ਜੀ, ਚੈੱਕ ਕਰਾਇਆ ਜੀ ਬਿਲਕੁਲ।
ਠੀਕ ਆ। ਇੱਥੇ ਬੰਨੋ, ਨੇੜੇ ਬੰਨੋ ਕਰਕੇ। ਬਸ ਠੀਕ ਆ। ਹਾਂਜੀ, ਬੋਲੋ ਜੀ।
ਮੁੱਲ ਇਹਦਾ ਸੱਠ ਹਜ਼ਾਰ ਜੀ।
ਹੂੰ ਇਹ ਵੀ ਇੱਕੋ ਹੀ ਗੱਲ, ਲਾਸਟ ਪੀਸ ਹੀ ਆ, ਜਾਣ ਦੋ।
ਵਿੱਚੋਂ ਕਰ। ਹਾਂਜੀ, ਇਹ ਵੀ ਇੱਕੋ ਹੀ ਗੱਲ ਆ। ਹਾਂਜੀ, ਸਤਵੰਜਾ ਹਜ਼ਾਰ ਦੀ ਪੂਰੇ ਦੀ ਜਾਨ।
ਕਿੰਨੇ? ਪਚਵੰਜਾ ਹੀ ਜਾਣ ਦੋ।
ਚਲੋ ਠੀਕ ਹੈ, ਠੀਕ ਹੈ, ਸ਼ੋਰ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ, ਚਲੋ ਜਾਣ ਦੋ ਬਸ। ਬਸ ਛੋੜ ਹੀ ਹੋਣੀ ਆ।
ਵੀਹ ਪਲੱਸ ਗਾਂ ਕੋ ਦੁੱਧ ਆ, ਪੱਚੀ ਪਲੱਸ ਕੱਢੂਗੀ।
ਚਲੋ ਠੀਕ ਹੈ ਵੀ,
ਹਾਂਜੀ, ਵੀਹ ਕਿਲੋ ਪੂਰਾ ਮਿੰਤੀ ਦਾ ਦੁੱਧ ਜੀ।
ਬਸ ਠੀਕ ਹੈ।
ਹਾਂਜੀ, ਨੰਬਰ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ ਤੇ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ, ਡਿਸਟ੍ਰਿਕਟ ਅੰਮ੍ਰਿਤਸਰ।
ਬੋਲੋ ਨੰਬਰ। ਹਾਂਜੀ, ਠੀਕ ਹੈ। ਪਿੰਡ ਤੁਹਾਡਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।